ਸਤਿ ਆਪ ਸਤਿ ਆਪ ਆਦ ਸਤ ਆਦ ਸਤ ਅਬਾਦ ਸਤ ਆਦ ਸਤ ਹੈ ਪੀ ਸਤ ਹੈ ਪੀ ਸਤ ਨਾਨਕ ਨਾਨਕ ਉਸੇ ਉਸੇ ਪੀ ਸਤ ਪੀ ਸਤ ਇਕ ਓੰਕਾਰ ਇਕ ਓੰਕਾਰ ਸਤਨਾਮ ਸਤਨਾਮ ਅੰਤ ਪੁਰਖ ਅੰਤ ਪੁਰਖ ਨਿਰਭਉ ਨਿਰਵੈਰ

ਸਤਿ ਸਤਿ ਯਕ ਯਕ ਸਾਦ ਸਤਿਨਾਮ ਸਤਿ ਵਾਦ ਸਤਿ ਨਾਮ ਸਤਿ ਨਾਮ ਹੈ ਭੀ ਸਤਿ ਹੈ ਭੀ ਸਤਿ ਮਾਲਕ ਨਾਨਕ ਉਸ ਭੀ ਸਤਿ ਉਸ ਭੀ ਸਤਿ ਇਕ ਓੰਕਾਰ ਇਕ ਓੰਕਾਰ ਸਤਿਨਾਮ ਸਤਿਨਾਮ ਧਰਮਾ ਪੁਰਖਾ ਧਰਮਾ ਪੁਰਖਾ ਨਿਰਗੋ ਨਿਰਗੋ ਸਰਵ ਨਿਰਕਾਰ ਸਰਬੰ ਗੁਰਪੰਥ ਸਾਰ ਜਪ ਆਦ ਸਤ ਸੁਵਾਦ ਸਤ ਹੈ ਪੀ ਸਤ ਨਾਨਕ ਉਸੇ ਪੀ ਸਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ